ਬਰਨਾਲਾ ਦੇ ਸਾਡੇ ਪ੍ਰੈਜ਼ੀਡੈਂਟ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦਾ, ਮੇਰੇ ਆਪਣੇ ਛੋਟੇ ਵੀਰ ਮਨੀਸ਼ ਬਾਂਸਲ ਜੀ ਦਾ ਅਤੇ ਸਾਰੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਕਾਂਗਰਸ, ਯੂਥ ਕਾਂਗਰਸ ਅਤੇ ਪਿੰਡਾਂ ਦੇ ਸਰਪੰਚ ਪੰਚ, ਜਿਨ੍ਹਾਂ ਨੇ ਅੱਜ ਬਹੁਤ ਮਾਣ ਸਤਿਕਾਰ ਦਿੱਤਾ, ਬਹੁਤ ਜਜ਼ਬੇ ਨਾਲ ਸਵਾਗਤ ਕੀਤਾ। ਔਰ ਮੈਂ ਸਮਝਦਾ ਕਿ ਇਹ ਜੋ ਕੁਝ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀਗੇ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ 5-5 ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। ਕੁਮਾਰ ਵਿਸ਼ਵਾਸ, one of the good artist of India, ਔਰ ਉਹਦੇ ਨਾਲ ਡਾਊਨ the line ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ, ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆਹ ਜਿਹੜਾ ਪਿਛਲੇ 2 ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫੇਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ 20 ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਲੋਕਾਂ ਨੇ ਯਕੀਨ ਨਹੀਂ ਕਰਨਾ, ਕੋਈ ਇਹਨਾਂ ਯਕੀਨ ਤੋੜਿਆ ਵਾ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀਆਂ ਦੀ ਪਾਰਟੀ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ? ਇੰਨੀ ਜ਼ਿਆਦਾ ਰਜਵਾੜੇਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀਗਾ, ਲੇਕਿਨ ਭਗਵੰਤ ਮਾਨ ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ। ਅੱਜ 1000 ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ ਯਾਰ, Z+ security ਆ ਅਕਾਲੀਆਂ ਦਾ। ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ। ਤੁਹਾਡੇ ਕੋਲ ਬੰਦੇ ਹੈ ਨਹੀਂਗੇ। ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ 75 ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਆਮ ਆਦਮੀ? ਮੇਰੀ ਤੁਹਾਡੇ ਜ਼ਰੀਏ ਆਮ ਆਦਮੀ ਦੇ ਵੋਲੰਟੀਅਰਸ ਨੂੰ ਸਪੈਸ਼ਲ ਅਪੀਲ ਹੈ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਦੂੰਗਾ ਕਿ ਸੰਗਰੂਰ ਦਾ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਵਪਾਰੀ ਦੇ, ਉਹਦੀ ਆਪਾਂ ਹਿਫਾਜ਼ਤ ਕਰਨੀ। ਕਿੱਥੇ ਗਿਆ? ਕਹਿੰਦੇ ਸੀ ਜੀ ਇੰਸਪੈਕਟਰ ਰਾਜ ਖਤਮ ਕਰਨਾ। ਜਿੰਨੀ ਕਰਪਸ਼ਨ ਹੁਣ ਹੋਈ ਹੋਈ ਹੈ ਪੰਜਾਬ ਦੇ ਵਿੱਚ, ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, 25 ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰੇ ਵਿੱਚ। ਇਹ ਕੀ ਦਰਸਾਉਂਦਾ? That there is a parallel mafia working in Punjab. ਇਦਾਂ ਹੀ ਉਹ ਸਾਡਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ। ਆਏ ਹੋਈਆਂ ਨੇ, ਪਰ ਮੰਨੋ ਕਿ ਇਹ ਇਮਾਨਦਾਰ ਹੈ ਕੱਟੜ।
ਔਰ ਬੀਜੇਪੀ ਗਲਤ ਕੰਮ ਕਰ ਰਹੀ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਕਰ ਰਹੀ। ਤੁਸੀਂ ਪੰਜਾਬ ਵਿੱਚ ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ? ਤੁਸੀਂ ਪੰਜਾਬ ਦੇ ਵਿੱਚ ਨਜਾਇਜ਼ ਪਰਚਾ ਕੋਈ ਨਹੀਂ ਕੀਤਾ? ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖਹਿਰਾ, ਜਿਹਦੇ ਤੇ ਪੰਜ ਪਰਚੇ ਕੀਤੇ ਨੇ ਭਗਵੰਤ ਮਾਨ ਦੀ 2 ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ 3 ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ? Misuse of power. ਭਾਨੇ ਸਿੱਧੂ ਤੇ ਚਾਰ ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਦਿੱਲੀ ਜਾਂਦੀ ਪੁਲਿਸ, ਤੇ ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰਦੇ, ਦਿੱਲੀ ਜਾਂਦੀ ਹੈ ਪੁਲਿਸ ਚੱਕਣ ਨੂੰ, ਜੰਮੂ ਜਾਂਦੀ ਆ। ਇੱਕ ਯੂਟਿਊਬਰ ਸੀਗਾ, ਸ਼ਾਇਦ ਨੁਕੁਲ ਹੈ ਉਹਦਾ ਨਾਮ, ਉਹਨੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਜਿਹੀ ਵੀਡੀਓ ਪਾਈ, ਉਹਨੂੰ ਜੰਮੂ ਪੁਲਿਸ ਚੱਕਣ ਗਈ। What business does have Punjab Police to have to act on their personal whims and fancies? ਉਹਦਾ ਤਾਂ ਮੈਨੂੰ ਨਹੀਂ ਕੋਈ, ਇਹ ਤਾਂ ਉਹ ਕਹਿ ਸਕਦੇ ਨੇ, ਪਰ ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ, ਮੇਰਾ ਅੱਜ ਦਾ ਇਹ ਏਜੰਡਾ ਨਹੀਂਗਾ। ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਦੁੰਨੇ ਲੱਗਾ ਮੋਰਚਾ ਉੱਥੇ, ਬਰਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਦਾ ਉੱਥੇ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਕੋਈ ਪੰਥਕ ਏਜੰਡੇ ਨੂੰ ਡੀਸਟੇਬਲਾਈਜ਼ ਕਰਨਾ, that is wrong allegation. ਸਾਡੇ ਸਤਿਕਾਰਯੋਗ ਨੇ ਮਾਨ ਸਾਹਿਬ, ਉਹ ਆਪਣੀ ਇਲੈਕਸ਼ਨ ਲੜਨ। ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ, ਜਿਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ ਔਰ ਸੁਖਬੀਰ ਦਾ ਦਲ ਹੈ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ।
ਖਹਿਰਾ ਸਾਹਿਬ, ਤੁਹਾਡਾ ਟਾਰਗੇਟ ਵੀ ਬੀਜੇਪੀ ਹੈ?
ਫੈਸਲਾ ਕਾਂਗਰਸ ਪਾਰਟੀ ਦਾ?
ਨਹੀਂ, ਇਹ ਪਾਰਟੀ ਦਾ ਫੈਸਲਾ ਜੀ। ਮੈਂ ਤਾਂ ਅਪਲਾਈ ਨਹੀਂ ਕੀਤਾ ਸੀ ਜੀ। ਮੈਂ ਕੋਈ ਫਾਰਮ ਨਹੀਂ ਭਰਿਆ, ਮੈਂ ਕੋਈ ਅਰਜ਼ੀ ਨਹੀਂ ਦਿੱਤੀ, ਮੈਂ ਦਿੱਲੀ ਵੀ ਨਹੀਂ ਗਿਆ। ਜਿੱਦਣ ਲਿਸਟ ਆਇਆ ਹੋਈ, ਮੈਂ ਘਰ ਬੈਠਾ ਸੀ ਆਪਣੇ ਪਿੰਡ। ਮੈਨੂੰ ਲੋਕਾਂ ਨੇ ਕਿਹਾ ਕਿ ਲਿਸਟ ਆ ਗਈ ਹੈ। ਹਾਂ, ਇਹ ਜ਼ਰੂਰ ਕਿਹਾ ਸੀਗਾ ਕਿ ਅਗਰ ਲੜਾਓਗੇ ਮੈਂ ਭੱਜਦਾ ਨਹੀਂ, ਕਿਉਂਕਿ ਪਾਰਟੀ ਚਾਹੁੰਦੀ ਸੀਗੀ ਕਿ ਤੁਹਾਡੇ ਨਾਲ ਤੇ ਹੋਰ ਸਾਡੇ ਕਾਂਗਰਸ ਦੇ ਕੇਡਰ ਨਾਲ ਜ਼ੁਲਮ ਬੜਾ ਕੀਤਾ ਇਸ ਬੰਦੇ ਨੇ, ਇਹਨੂੰ ਕੋਈ ਇਹ ਅਕਾਊਂਟੇਬਲ ਹੋਣਾ ਚਾਹੀਦਾ। ਅਕਾਊਂਟੇਬਲ ਕਰਨ ਵਾਸਤੇ, ਹਿਸਾਬ ਲੈਣ ਵਾਸਤੇ, ਕੁਝ ਦੱਸਣ ਵਾਸਤੇ ਉਹ ਇੱਕ ਹਿੱਸਾ ਵਾ ਕੈਂਪੇਨ the, it's not ਦਾ ਕਿ ਸਾਰਾ ਹਿੱਸਾ ਉਹਦਾ ਹੈਗਾ। ਬਾਕੀ ਅਸੀਂ ਪੋਜ਼ਿਟਿਵ ਇਸ਼ੂਜ਼ ਪੇਸ਼ ਕਰਨੇ ਆ। ਅਸੀਂ ਪਾਕਿਸਤਾਨ ਦੇ ਬਾਰਡਰ ਦੀ ਓਪਨਿੰਗ ਐਡਵੋਕੇਸੀ ਕਰਨੀ ਪਾਰਲੀਮੈਂਟ ਜਾ ਕੇ, ਕਿਉਂਕਿ ਪੰਜਾਬ ਦੀ ਐਗਰੀਕਲਚਰ ਔਰ ਇੰਡਸਟਰੀ ਨਹੀਂ ਸਰਵਾਈਵ ਕਰ ਸਕਦੀ ਜਦ ਤੱਕ ਪੰਜਾਬ ਦਾ ਪਾਕਿਸਤਾਨ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਦੂਰ ਤੇ ਨਹੀਂ ਖੁੱਲਦਾ। ਅਸੀਂ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਬੰਦਰਗਾਹ ਹੀ ਕੋਈ ਨਹੀਂ ਗੀ। How will you compete with industry of Gujarat and Maharashtra and other states which have access to ports? ਸਾਡੀ ਖੇਤੀ ਉਹ ਡਿੱਗੀ ਪਈ ਆ। ਕਾਂਗਰਸ ਨੇ ਐਮਐਸਪੀ ਗਾਰੰਟੀ ਲਾਅ ਦੀ ਬਣਾ ਕੇ ਦਿੱਤੀ ਆ, ਉਹ ਅਸੀਂ ਪੂਰਾ ਕਰਾਂਗੇ। ਬਟ ਹੋ ਸਕਦਾ ਐਮਐਸਪੀ ਗਾਰੰਟੀ ਕਰਾ ਕੇ ਵੀ ਸਾਡੇ ਕਿਸਾਨੀ ਸਰਵਾਈਵ ਨਾ ਕਰੇ, ਕਿਉਂਕਿ ਅੱਜ ਜਿਹੜੀਆਂ ਜਿੰਸਾਂ ਦੇ ਭਾਅ ਨੇ, ਅਗਰ ਸਵਾਮੀਨਾਥਨ ਕਮੇਟੀ ਦੀ ਰਿਪੋਰਟਸ ਰਿਕਮੈਂਡੇਸ਼ਨ ਲਾਗੂ ਹੋਣ, ਅੱਜ ਕਣਕ 3000 ਰੁਪਏ ਕੁਇੰਟਲ ਚਾਹੀਦੀ ਹੈ, ਹੈਗੀ ਹੈ 2250 ਰੁਪਏ ਕੁਇੰਟਲ। 750 ਰੁਪਏ ਨੂੰ ਤੁਸੀਂ ਕਰੋ ਮਲਟੀਪਲਾਈ ਇਨਟੂ 30 ਕੁਇੰਟਲਸ, ਕਿੱਥੇ ਚਲ ਜਾਂਦੀ ਗੱਲ? ਇਕਨੋਮੀ ਚੇਂਜ ਹੋ ਜਾਂਦੀ ਹੈ। ਇਹਦੀ ਫਸਲ ਦੀ ਕੀਮਤ ਤੁਹਾਨੂੰ ਪਾਕਿਸਤਾਨ ਤੋਂ ਬਿਯੋਂਡ ਡਬਲ ਟ੍ਰਿਪਲ, ਗੰਨੇ ਦੀ, ਆਲੂ ਦੀ। ਲੋਕਾਂ ਦੇ ਮੋਢਿਆਂ ਦੇ ਉੱਤੇ ਹੈ ਜੀ। ਉਹਨਾਂ ਦੇ ਪਿਆਰ ਤੇ ਉਹਨਾਂ ਦੇ ਜਿਹੜਾ ਇਮੋਸ਼ਨਸ ਨੇ, ਉਹਨਾਂ ਦੇ ਸਦਕਾ ਮੈਂ ਤੁਹਾਡੇ ਦਰਮਿਆਨ ਬੈਠਾ ਵਾਂ। ਮੈਂ ਇਹਨਾਂ ਦੇ ਵਲਵਲੇ ਪੰਜਾਬ ਦੇ ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ, ਭਦੌੜ ਦੇ ਵਲਵਲੇ ਉਸ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਣ ਜਾ ਰਿਹਾ ਵਾਂ। ਮੇਰੀ ਲੜਾਈ ਨਾ ਕੋਈ ਮੇਰੀ ਲੜਾਈ, ਹਾਂ, ਮੈਂ ਬੇਇਨਸਾਫੀ ਦੇ ਖਿਲਾਫ ਜ਼ਰੂਰ ਖੜਦਾ ਵਾਂ, ਐਨੀ ਸੌਰਟ ਆਫ ਇਨਜਸਟਿਸ।
ਖਹਿਰਾ ਸਾਹਿਬ,
ਉਹ ਮੇਰਾ ਏਜੰਡਾ ਰਹੇਗਾ।
ਖਹਿਰਾ ਸਾਹਿਬ,
ਤੁਸੀਂ ਆਮ ਆਦਮੀ ਪਾਰਟੀ ਤੋਂ ਇਹਦੇ ਖਿਲਾਫ ਕਹਿ ਰਹੇ ਹੋ ਜਿਹੜੀ ਗੱਲਾਂ ਕਿ ਉਹੀ ਪਾਰਲੀਮੈਂਟ ਦੇ ਦਿੱਲੀ ਜਾਣ ਦੀ ਗੱਲ ਕਰ ਰਹੇ ਹੋ, ਉੱਥੇ ਅਲਾਇੰਸ ਜਿਹੜਾ ਗੱਠਜੋੜ ਹੋਇਆ, ਉਹਦੇ ਵਿੱਚ ਹੀ ਗੱਠਜੋੜ ਵਿੱਚ ਕਾਂਗਰਸ ਵੀ ਤੇ ਆਪ ਵੀ ਇਕੱਠੇ ਹੋ ਰਹੇ ਨੇ।
ਦੇਖੋ, ਗੱਲ ਇਹ ਆ, ਅੱਛੀ ਤਰ੍ਹਾਂ ਅੰਡਰਸਟੈਂਡ ਕਰੋ, there is absolute clarity. Kejriwal ਤੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੀ ਕੀਤਾ, ਗੋਆ 'ਚ ਕੀ ਕੀਤਾ, ਗੁਜਰਾਤ, we have no business at all. ਅਸੀਂ ਪੰਜਾਬ 'ਚ ਆਪਣੀ ਪਾਰਟੀ ਨੂੰ ਕਨਵੇ ਕੀਤਾ, ਤਾਂਹੀਓ ਅਲਾਇੰਸ ਨਹੀਂ ਹੋਇਆ, because ਸਾਡਾ 100% ਕੇਡਰ ਇਹਨਾਂ ਦੇ ਉਲਟ ਸੀਗਾ। ਸਾਡੇ ਸਰਪੰਚਾਂ ਤੱਕ ਨਹੀਂ ਬਖਸ਼ੇ, ਸਾਡੇ ਮਿਊਨਿਸਪਲ ਕਮੇਟੀਆਂ ਭੰਗ ਕਰਤੀਆਂ, ਤੋੜਤੀਆਂ, ਸਾਡੇ ਪਰਚੇ ਕਰਤੇ ਕੌਂਸਲਰਾਂ ਦੇ ਉੱਤੇ, ਸਾਡੇ ਲੀਡਰਾਂ ਨੂੰ ਫਰਜ਼ੀ ਤੌਰ ਦੇ ਉੱਤੇ ਅੰਦਰ ਜੇਲ੍ਹਾਂ 'ਚ ਸੁੱਟਤਾ, ਇਨਕੁਆਇਰੀਆਂ ਸਾਰਿਆਂ ਦੀ ਖੁੱਲ੍ਹੀਆਂ ਹੋਈਆਂ। ਤੇ ਇਸ ਕਰਕੇ ਇਹਨਾਂ ਨਾਲ ਕੋਈ ਸਕੋਪ ਨਹੀਂਗਾ। ਔਰ ਜਿਹੜਾ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ ਜਾਵੇਗਾ, ਉਹ ਗੈਰੰਟੀਡ ਇੰਡੀਆ ਅਲਾਇੰਸ ਆ, all others are doubtful. Therefore Punjab ਦੇ ਵਿੱਚ ਇਹਨਾਂ ਨਾਲ ਕੋਈ ਨਾ ਅਲਾਇੰਸ ਹੈ, ਨਾ ਕੋਈ ਗੱਠਜੋੜ ਹੈ, ਨਾ ਕੋਈ ਅੰਡਰਸਟੈਂਡਿੰਗ ਹੈ। We will fight it out very very strongly.
Khaira Sahib, Khaira Sahib, ਇੱਕ ਸੋਸ਼ਲ ਮੀਡੀਆ ਤੇ ਇੱਕ ਚੀਜ਼ ਘੁੰਮ ਰਹੀ ਹੈ।
Khaira Sahib, Bhagwant Mann ਜੀ ਵੀ ਬੀਜੇਪੀ ਨੂੰ ਟਾਰਗੇਟ ਕਰਦੇ ਨੇ, ਤੁਸੀਂ ਵੀ ਬੀਜੇਪੀ ਨੂੰ ਟਾਰਗੇਟ ਕਰਦੇ ਹੋ, ਸਿਮਰਨਜੀਤ ਮਾਨ ਵੀ ਬੀਜੇਪੀ ਨੂੰ ਟਾਰਗੇਟ ਕਰਦਾ ਹੈ। ਕੀ ਤੁਸੀਂ ਇੰਨਾ ਹਾਵੀ ਸਮਝਦੇ ਬੀਜੇਪੀ ਤੇ ਪੰਜਾਬ 'ਚ?
ਨਹੀਂ, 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 ਬੀਜੇਪੀ ਨੂੰ ਨਹੀਂ, ਨਹੀਂ, ਬੀਜੇਪੀ ਪੰਜਾਬ ਦੇ ਵਿੱਚ ਕਿਸੇ ਸੀਟ ਦੇ ਉੱਤੇ ਹਾਵੀ ਨਹੀਂ ਗੀ। ਬੀਜੇਪੀ ਆਪਣੇ ਆਪ ਵਿੱਚ ਕੋਈ ਸੀਟ ਨਹੀਂ ਜਿੱਤ ਸਕਦੀ। ਜਦੋਂ ਅਸੀਂ ਟਾਰਗੇਟ ਕਰਦੇ ਹਾਂ, ਉਦੋਂ ਦੇਸ਼ ਮੁੱਖ ਪੱਧਰ ਦੇ ਉੱਤੇ, ਕਿਉਂਕਿ ਦੇਸ਼ ਨੂੰ 2024 ਵਿੱਚ ਅਗਰ ਬੀਜੇਪੀ ਰਿਪੀਟ ਕਰਦੀ ਆ, ਇੱਥੇ ਬਹੁਤ ਵੱਡੀ ਖਤਰੇ ਦੀ ਘੰਟੀ ਸੰਵਿਧਾਨ ਨੂੰ, ਡੈਮੋਕ੍ਰੇਸੀ ਨੂੰ ਆ। They will alter the constitution, they will alter it like ਜਿੱਦਾਂ ਪਿਊਟਨ ਨੇ ਕੀਤਾ ਰਸ਼ੀਆ ਦੇ ਵਿੱਚ। They will bring in laws ਜਿਹੜੇ ਕਿ ਮਾਈਨੋਰਿਟੀਜ਼ ਦੇ ਹਕੂਕ ਦੇ ਉੱਤੇ ਹਕੂਕ ਦੇ ਉੱਤੇ ਹਮਲਾ ਹੋਵੇਗਾ, ਹਕੂਕ ਦੇ ਉੱਤੇ ਹਮਲਾ ਹੋਵੇਗਾ।
ਨਹੀਂ, ਇਹੀ ਗੱਲ ਭਗਵੰਤ ਮਾਨ ਜੀ ਤੇ ਸਿਮਰਨਜੀਤ ਮਾਨ ਵੀ ਕਹਿੰਦੇ ਨੇ।
ਜਿਹੜਾ ਹੁਣ ਯੂਨੀਫਾਰਮ ਸਿਵਲ ਕੋਡ ਲੈ ਕੇ ਆਏ ਆ ਉੱਤਰਾਖੰਡ ਦੇ ਵਿੱਚ, ਦੈਟਸ ਉਹ ਮੁਸਲਮਾਨਾਂ ਤੇ ਸਿੱਖਾਂ ਤੇ ਈਸਾਈਆਂ ਤੇ ਦਲਿਤਾਂ, ਜੈਨੀਆਂ, ਬੋਧੀਆਂ, ਘੱਟ ਗਿਣਤੀਆਂ, ਗਰੀਬਾਂ ਲਈ ਖਤਰੇ ਦੀ ਘੰਟੀ ਆ। ਔਰ ਜਿਹੜਾ ਤੁਸੀਂ ਕਹਿੰਦੇ ਆ ਕਿ ਸਾਡੀ ਆਮ ਆਦਮੀ ਪਾਰਟੀ ਤੇ ਕਿਉਂ ਨਹੀਂ ਹਮਲਾ ਜੀ, my basic fight is against Bhagwant Mann and his ਆ ਜਿਹੜਾ ਫਰਜ਼ੀ ਇਹਨਾਂ ਨੇ ਰੇਤ ਦਾ ਇੱਥੇ ਕੋਈ ਕਿਲ੍ਹਾ ਖੜਾ ਕੀਤਾ ਬੋਗਸ। ਕੋਈ ਰਾਜਧਾਨੀ ਨਹੀਂ ਗੀ ਇਹ। ਰਾਜਧਾਨੀ ਇਹ ਤਾਂ ਰਹਿਣੀ ਸੀ ਜੇ ਆਪਣੇ ਅਸੂਲਾਂ ਤੇ ਕਾਇਮ ਰਹਿੰਦੇ। ਇਹ ਆਪਣੇ ਅਸੂਲਾਂ ਨੂੰ ਤਿਲਾਂਜਲੀ ਦੇ ਚੁੱਕੇ ਨੇ, ਉਹਨਾਂ ਤੋਂ ਕੋਹਾਂ ਦੂਰ ਨੱਠ ਚੁੱਕੇ ਨੇ, ਸਾਰੇ ਕਰਪਸ਼ਨ ਵਿੱਚ ਇੰਡਲਜ ਕਰ ਰਹੇ ਨੇ, ਸਾਰੇ ਇਮੋਰਲ ਐਕਟਸ। ਕਟਾਰੂ ਚੱਕ ਦਾ ਕੀ ਐਕਸ਼ਨ ਸੀਗਾ ਜੀ? ਮਤਲਬ ਭਗਵੰਤ ਮਾਨ ਦੇ ਕੋਲ ਕੀ ਹੈ ਐਕਸਪਲੇਨੇਸ਼ਨ ਹੈ ਕਿ ਮੈਂ ਕਟਾਰੂ ਚੱਕ ਨੂੰ ਕਾਹਦੇ ਲਈ ਮੇਨਟੇਨ ਕੀਤਾ ਹੋਇਆ ਵਾ? ਆ ਜਿਹੜੇ ਮਿਨਿਸਟਰਸ ਇਹਨਾਂ ਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਜਿਹੜੇ ਐਮਐਲਏਸ, ਕਿਸੇ ਤੇ ਕੋਈ ਐਕਸ਼ਨ ਹੋਇਆ? ਸੋ ਸਾਡਾ ਹਮਲਾ ਹੈਗਾ, ਮੇਰਾ ਤਾਂ ਹਮਲਾ ਈਵਨ ਸੁਖਬੀਰ ਬਾਦਲ ਤੇ ਵੀ ਹੈਗਾ ਕਿ ਤੂੰ ਅਕਾਲੀ ਦਲ ਦੀ ਪੰਥ ਦਾ ਵਾਸਤਾ ਦਿੰਦਾ ਵਾ ਤੇ ਕੰਮ ਸਾਰੇ ਪੰਥ ਦੀ ਆਈਡੀਓਲੋਜੀ ਦੇ ਉਲਟ ਕਰ ਰਿਹਾ। ਤੁਹਾਡੇ ਕੋਲ ਪਈ ਰਹੀ ਆ ਜਿਹੜਾ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਇਨਕੁਆਇਰੀ ਰਿਪੋਰਟ, ਜਿਸ 'ਚ ਏਡੀਜੀਪੀ ਤਿਵਾੜੀ ਨੇ ਕਿਹਾ ਕਿ he picked up by the police, ਬਾਕੀ ਇਨਵੈਸਟੀਗੇਸ਼ਨ ਹੋਣੀ ਸੀ, ਬਾਦਲ ਦੇ ਟੇਬਲ ਤੇ ਰਹੀ ਆ 10 ਸਾਲ, ਨੋ ਐਕਸ਼ਨ।
ਸੋ ਇਸ ਕਰਕੇ ਅਸੀਂ ਪੰਜਾਬ ਲਈ ਔਰ ਆਪਣੇ ਸੰਗਰੂਰ ਲਈ ਅਸੀਂ ਵਚਨਬੱਧ ਹਾਂ ਔਰ ਪੂਰੀ ਲੜਾਈ ਲੜ ਕੇ ਆਪਣੇ ਦਮਦਾਰ ਤਰੀਕੇ ਨਾਲ।
ਖਹਿਰਾ ਸਾਹਿਬ, ਸੰਗਰੂਰ ਕੰਸਟੀਚੁਐਂਸੀ ਦੇ ਵਿੱਚ ਕਿਸ ਤਰ੍ਹਾਂ
ਮੇਰਾ ਮਾਲ
ਖਹਿਰਾ ਸਾਹਿਬ,
ਖਹਿਰਾ ਸਾਹਿਬ, ਸੰਗਰੂਰ ਹਲਕੇ ਲਈ ਤੁਹਾਡਾ ਖਾਸ ਮੁੱਦਾ ਕੀ ਰਹੂਗਾ ਜੀ?
ਕਾਂਗਰਸ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਲਈ?
ਬਾਕੀ ਤੁਸੀਂ ਆਧਾਰ ਰੋਲ ਮੁੱਦੇ ਗਿਣਾਏ ਨੇ, ਜਿੰਨੇ ਵੀ ਗਿਣਾਏ ਨੇ, ਇਹ ਤਾਂ ਚੱਲਦੇ ਆ ਰਹੇ ਨੇਗੇ, ਜੋ ਵੀ ਹੈ।
ਹਾਂ, ਹਾਂਜੀ,
ਸੰਗਰੂਰ ਲਈ ਖਾਸ ਮੁੱਦਾ ਕੀ ਰਹੂਗਾ?
ਸੰਗਰੂਰ ਦਾ ਜਿਉਂ-ਜਿਉਂ
ਕਿਉਂਕਿ ਭਗਵੰਤ ਮਾਨ ਖੁਦ ਇੱਥੋਂ ਆ, ਤਿੰਨ ਮੰਤਰੀ ਨੇ।
ਕੀ ਵਿਜ਼ਨ ਰਹੂਗਾ ਤੁਹਾਡਾ?
ਸੰਗਰੂਰ, ਮੈਂ ਪਹਿਲੀ ਗੱਲ ਤਾਂ ਉਹੀ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਕੋਲ ਤਾਂ 2 ਸਾਲ ਦਾ ਹਸ਼ਰ ਦੇਖ ਲਿਆ ਨਾ। ਹੁਣ ਦੇਖੋ, ਵਿਜੇਂਦਰ ਸਿੰਗਲਾ ਨੂੰ ਲੋਕਾਂ ਨੇ ਹਰਾਇਆ ਵਾ, ਪਰ ਤੁਸੀਂ ਉਹਦੇ ਸ਼ਾਰਟਲੀ ਕੰਮ ਜਿਹੜੇ ਨੇ, ਚਾਹੇ ਉਹ PGI ਲੈ ਕੇ ਆਉਣਾ ਸੀਗਾ, ਚਾਹੇ ਉਹ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਲੈ ਕੇ ਆਉਣਾ ਸੀਗਾ, ਚਾਹੇ ਉਹ ਵੱਡੇ ਸਟੇਡੀਅਮ ਦੀ ਗੱਲ, ਰੋਡ ਨੈਟਵਰਕ ਸੀਗਾ, ਇਸ ਤਰ੍ਹਾਂ ਨਾਲ ਜਿਹੜੀ ਓਵਰਆਲ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਕੰਸਰਨਡ ਹੋਵੇਗੀ, ਉਹਦੇ ਲਈ ਮੈਂ ਵਚਨਬੱਧ ਹਾਂ। ਸੜਕਾਂ ਦੇ ਨੈਟਵਰਕ ਵਾਸਤੇ, ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ water sanitation, Government of India the schemes, labour ਦੀਆਂ ਸਕੀਮਾਂ ਨੇ, ਔਰ ਸਾਡੇ ਤੁਹਾਡਾ ਘੱਗਰ ਬਹੁਤ ਤਬਾਹੀ ਮਚਾਉਂਦਾ ਰਿਪੀਟਿਡਲੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਿੱਦਾਂ ਜਿੱਦਾਂ ਮੈਂ ਟਰੈਵਲ ਕਰੂੰਗਾ, ਮੈਂ ਜਿੱਦਾਂ ਜਿੱਦਾਂ ਜਜ਼ਬਾਤ ਸਮਝੀ ਜਾਣਾ ਪਿੰਡਾਂ ਦੇ ਵਿੱਚ ਜਾ ਕੇ, ਉਹ ਸਾਰੇ ਮੁੱਦੇ ਉਹਨਾਂ ਨੂੰ ਰਿਸਰਚ ਕਰਕੇ, ਐਵੇਂ ਨਹੀਂ ਕਿ ਐਵੇਂ ਉੱਥੇ ਜਾ ਕੇ ਸ਼ੋਰ ਮਚਾਤਾ। I will try my best. ਮੈਂ
ਖਹਿਰਾ ਸਾਹਿਬ, ਸੰਗਰੂਰ ਦੀ ਇਸ ਸੀਟ ਤੇ ਕੋਈ
ਖਹਿਰਾ ਸਾਹਿਬ, ਖਹਿਰਾ ਸਾਹਿਬ,
ਖਹਿਰਾ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਇੱਕ ਚੀਜ਼ ਘੁੰਮ ਰਹੀ ਹੈ।
ਗੁੱਟਬੰਦੀ ਜਾਂ ਮਤਲਬ ਉਹਦੇ ਕੀ ਅਸਾਰ ਪਰ ਤੁਹਾਡੇ ਸਾਹਮਣੇ ਆ ਰਹੇ ਨੇਗੇ ਕੋਈ ਗੁੱਟਬੰਦੀ ਨੂੰ ਲੈ ਕੇ?
ਪਰ ਦੁਬਾਰਾ, ਹਾਂਜੀ,
ਤੁਹਾਡੇ ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਜਿਹੜੀ ਗੁੱਟਬੰਦੀ ਬਣੀ ਹੈ ਜਾਂ ਕਾਂਗਰਸ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਲਈ ਕੀ ਅਸਾਰ ਬਣੇ ਨੇ?
ਨਹੀਂ, ਕੀ ਅਸਾਰ ਹੀ ਕੋਈ ਨਹੀਂਗਾ। ਅੱਜ ਸਾਡੇ ਸਾਰੇ ਲੀਡਰਸ਼ਿਪ ਔਰ ਵਰਕਰਸ ਇਕੱਠੇ ਆ। ਅਸੀਂ ਪਹਿਲੇ ਦਿਨ ਆਗਾਜ਼ ਹੀ ਧੂਰੀ ਤੋਂ ਸ਼ੁਰੂ ਕੀਤਾ ਸੀਗਾ, ਦਲਬੀਰ ਗੋਲਡੀ ਦੀ ਕਨਸਟੀਟੂਐਂਸੀ ਤੋਂ। ਉਸ ਤੋਂ ਅਗਲੇ ਦਿਨ ਵਿਜੇਂਦਰ ਸਿੰਗਲਾ ਕੱਲ੍ਹ, ਜਿਹੜੇ ਐਕਸ MP ਨੇ ਔਰ ਐਕਸ ਮਿਨਿਸਟਰ ਨੇ, ਉੱਥੇ ਕੀਤਾ। ਅੱਜ ਅਸੀਂ ਬਰਨਾਲੇ ਵਿੱਚ ਹਾਂ। ਕੱਲ੍ਹ ਨੂੰ ਮਿਸਿਸ ਭੱਠਲ, ਜਿਹੜੇ ਕਿ ਸਾਡੇ ਫਾਰਮਰ ਚੀਫ ਮਿਨਿਸਟਰ ਨੇ, ਉਸ ਤੋਂ ਅਗਲੇ ਦਿਨ ਸੁਨਾਮ, ਉਸ ਤੋਂ ਅਗਲੇ ਦਿਨ ਦਿੜਬਾ, ਉਸ ਤੋਂ ਅਗਲੇ ਦਿਨ ਪਹਿਲਾਂ ਜਦ ਤੱਕ ਵਾਢੀ ਹੋ ਰਹੀ ਆ, ਇਹ ਸਾਡੀ ਵਰਕਰਸ ਦੀ ਮੀਟਿੰਗ ਹੀ ਹੈ ਹਾਲੇ। ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈਗਾ, ਉਹ ਵਾਢੀ ਤੋਂ ਬਾਅਦ ਤੁਰੰਤ ਅਸੀਂ ਪਿੰਡਾਂ ਤੇ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ।
ਖਹਿਰਾ ਸਾਹਿਬ, ਇੱਕ ਸੋਸ਼ਲ
ਖਹਿਰਾ ਸਾਹਿਬ, ਖਹਿਰਾ ਸਾਹਿਬ,
ਦਲਬੀਰ ਗੋਲਡੀ ਜੀ ਨੇ ਤਾਂ
ਮੀਡੀਆ ਤੇ ਇੱਕ ਚੀਜ਼ ਘੁੰਮ ਰਹੀ ਹੈ, ਜਦੋਂ ਤੁਸੀਂ ਆਮ ਆਦਮੀ ਪਾਰਟੀ ਸੀ, ਤੁਸੀਂ ਮੀਤ ਹੇਅਰ ਨਾਲ ਤੁਹਾਡਾ ਮੁਕਾਬਲਾ ਹੈ, ਮੀਤ ਹੇਅਰ ਦੀ ਤੁਸੀਂ ਬੜੀ ਤਾਰੀਫ ਕਰ ਰਹੇ ਹੋ ਉਹਦੇ ਵਿੱਚ, ਤੇ ਉਹਦੇ ਬਾਰੇ ਹੁਣ ਤੁਸੀਂ
ਇੱਧਰ ਨੂੰ ਮੂੰਹ ਕਰੋ ਜ਼ਰਾ ਕੈਮਰੇ ਵੱਲ ਨੂੰ। ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ 2017 ਚ, ਜਦੋਂ ਮੇਰੇ ਤੇ ਪਰਚਾ ਹੋਇਆ NDPS ਦਾ, ਭਗਵੰਤ ਮਾਨ ਮੇਰੀ ਤਾਰੀਫ ਕਰਦਾ ਸੀ, ਕਹਿੰਦਾ ਖਹਿਰੇ ਨਾਲ ਧੱਕਾ ਬੜਾ ਹੋਇਆ ਵਾ, ਮੈਂ ਪਾਰਲੀਮੈਂਟ ਚੱਕੂਗਾ। ਤੁਸੀਂ ਕਿ ਭਗਵੰਤ ਨੂੰ ਕਦੀ ਪੁੱਛਿਆ ਇਹ ਗੱਲ? ਪੁੱਛੋਗੇ ਜਦੋਂ ਆਊਗਾ ਕਿ ਤੂੰ ਖਹਿਰੇ ਨਾਲ ਝੂਠਾ ਪਰਚਾ ਕਿਉਂ ਦਰਜ ਕੀਤਾ ਵਾ? ਇਸ ਕਰਕੇ ਜੋ ਪਹਿਲਾਂ ਗੱਲ ਸੀਗੀ ਮੀਤ ਹੇਅਰ ਦੀ, ਮੈਂ ਤਾਂ ਅੱਜ ਵੀ ਤਾਰੀਫ ਕੀਤੀ ਕਿ ਮੀਤ ਹੇਅਰ ਨੂੰ ਭਗਵੰਤ ਨਫ਼ਰਤ ਕਰਦਾ ਵਾ, ਫੂਲਕਾ ਸਾਹਿਬ ਦਾ ਰਿਸ਼ਤੇਦਾਰ ਹੈ, ਮੈਂ ਤਾਂ ਅੱਜ ਵੀ ਤਾਰੀਫ ਕਰ ਰਿਹਾ ਉਹਦੀ। ਪਰ ਗੱਲ ਇਹ ਹੈ ਕਿ ਮੀਤ ਦੇ ਤਾਂ ਆਪ ਹੀ ਭਗਵੰਤ ਨੇ ਪਰ ਕੱਟੇ ਹੋਏ, ਮਾਈਨਿੰਗ ਖੋਲੀ, ਐਜੂਕੇਸ਼ਨ ਖੋਲੀ, ਉਹਦੇ ਪੱਲੇ ਕੀ ਰਹਿਣ ਦਿੱਤਾ? Sports. So that's why I said, ਮੈਂ ਸਟੇਜ ਤੋਂ ਕਿਹਾ, ਤੁਹਾਨੂੰ ਵੀ ਕਹਿੰਦਾ ਕਿ ਭਗਵੰਤ ਨੂੰ ਕਹੋ ਆਪ ਲੜ ਲੈਣਾ, ਮੁੱਖ ਮੰਤਰੀ ਵੀ ਰਹਿ, ਤੰਤਰ ਵੀ ਵਰਤ, ਪੁਲਿਸ ਵੀ ਵਰਤ, ਪੈਸੇ ਵੀ ਦੇ,
ਖਹਿਰਾ ਸਾਹਿਬ, ਤੁਸੀਂ ਕੀ ਸਮਝਦੇ ਹੋ?
ਖਹਿਰਾ ਸਾਹਿਬ,
ਸ਼ਰਾਬ ਵੀ ਦੇ, ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਨਹੀਂ ਕਰੂੰਗਾ, ਪਰ ਲੜ ਆਪ। ਅਗਰ ਤੂੰ ਚਾਹੁੰਨਾ, ਅਗਰ ਤੂੰ ਕਹਿਣਾ ਕਿ ਖਹਿਰਾ ਕੋਈ ਚੀਜ਼ ਹੀ ਨਹੀਂ ਸੀ ਪਾਰਲੀਮੈਂਟ, ਅਸੀਂ ਵਿਧਾਨ ਸਭਾ 'ਚ ਇਹਨੂੰ ਕੁਸਕਣ ਨਹੀਂ ਦਿੰਦੇ, ਤਿਤਲੀ ਆ ਫਲਾਨਾ, now is the time to come and face me here.
ਖਹਿਰਾ ਸਾਹਿਬ ਕੀ
Khaira ਸਾਹਿਬ, ਜਿਹੜੇ ਮੀਤ ਹੈ ਸੀ ਤੁਸੀਂ ਇਹਨਾਂ ਦੀ ਡਿਪਾਰਟਮੈਂਟਾਂ ਦੀ ਲੱਤੀ ਹੈ, ਤੁਸੀਂ ਕੀ ਸਮਝਦੇ ਹੋ ਵੀ ਕਿਉਂ ਲੱਤੇ ਨੇ ਜੀ ਵਾਪਸ?
ਕਿਉਂ ਪਰ ਕੱਟੇ ਗਏ ਜੀ?
ਮੇਰਾ ਖਿਆਲ ਹੈ ਕਿ ਉਹਨੂੰ ਇਹਦੇ ਤੇ ਭਰੋਸਾ ਹੀ ਨਹੀਂ ਗਾ, ਇਹਦੀ ਕਾਰਜਸ਼ੈਲੀ 'ਚ ਕੋਈ ਨੁਕਸ ਹੋਊਗਾ। That means the chief minister has no faith on his minister.
ਇਹ ਗੱਲ ਹੈ। ਧੰਨਵਾਦ। ਬਸ ਇੰਨਾ ਬਹੁਤ ਹੈ, ਬਹੁਤ ਹੋ ਗਿਆ।